ਜਗਦੀਪ ਕੰਬੋਜ ਗੋਲਡੀ ਜੀ ਕੁਐਸਚਨ ਨੰਬਰ 1486 ਅ ਮੇਰਾ ਖਿਆਲ ਹੈ ਤੁਹਾਨੂੰ ਆ ਗਿਆ ਹੋਣਾ ਜਵਾਬ ਸਪਲੀਮੈਂਟਰੀ ਪੁੱਛ ਲਓ ਸਪਲੀਮੈਂਟਰੀ ਹੈ ਜੀ ਇਹਦੇ ਵਿੱਚ ਅਰਨੀ ਵਾਲੇ ਦਾਣਾ ਮੰਡੀ ਇੱਕ ਬਣਉਣੀ ਹੈ ਜੀ ਸੋ ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਣਾ ਵੀ ਇਹਦੇ ਵਿੱਚ ਕੀ ਕੀ ਸਹੂਲਤਾਂ ਤੇ ਕਦੋਂ ਤੱਕ ਇਹ ਕੰਪਲੀਟ ਹੋ ਜਾਏਗੀ ਸਰਦਾਰ ਗੁਰਮੀਰ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਦਰਵਾਜ਼ਾ ਸਪੀਕਰ ਸਾਹਿਬ ਮੈਂ ਮਾਨਯੋਗ ਮੈਂ ਪ੍ਰਸਾਦ ਨੂੰ ਦੱਸਣਾ ਚਾਹਣਾ ਕਿ ਮਾਰਕੀਟ ਕਮੇਟੀ ਅਰਨੀ ਵਾਲਾ ਵੱਲੋਂ ਅਨਾਜ ਮੰਡੀ ਬਣਾਉਣ ਲਈ ਨਗਰ ਪੰਚਾਇਤ ਅਰਨੀਵਾਲਾ ਸ਼ੇਖਸ ਭਗਤ ਤੋਂ 12 ਏਕੜ ਜ਼ਮੀਨ ਖਰੀਦ ਕੀਤੀ ਗਈ ਹੈ ਨਗਰ ਪੰਚਾਇਤ ਅਰਨੀਵਾਲਾ ਸ਼ੇਖਸਬਾਨ ਵੱਲੋਂ ਮਤਾ ਨੰਬਰ 111 ਮਿਤੀ 29/1/24 ਰਾਹੀਂ ਆਪਣੀ ਮਾਲਕੀ ਵਾਲੀ ਜਗ੍ਹਾ ਵਿੱਚੋਂ 12 ਏਕੜ ਜਗ੍ਹਾ ਦੇਣ ਸਬੰਧੀ ਪ੍ਰਵਾਨ ਕੀਤਾ ਗਿਆ ਇਸ ਸਬੰਧੀ ਡਾਇਰੈਕਟਰ ਸਥਾਨਕ ਸਰਕਾਰ ਵਿਕਾਸ ਵਿਭਾਗ ਪੰਜਾਬ ਚੰਡੀਗੜ੍ਹ ਦੇ ਪੱਤਰ ਨੰਬਰ ਸਸਾ 2024 15919 ਮਿਤੀ 1/3/24 ਰਾਹੀਂ ਇਹ ਜਗਾ ਦੇਣੀ ਪ੍ਰਮਾਣ ਕੀਤੀ ਗਈ ਤੇ ਇਸ ਦੀ ਬੰਦ ਦੀ ਅਦਾਇਗੀ 1 ਕਰੋੜ 14 ਲੱਖ ਰੁਪਏ ਪੰਜਾਬ ਮੰਡੀ ਬੋਰਡ ਵੱਲੋਂ ਨਗਰ ਪੰਚਾਇਤ ਅਰਨੀਵਾਲਾ ਸ਼ੇਖ ਭਾਗ ਦੇ ਸ਼ੇਖ ਸੁਬਾਨ ਦੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ ਸੀ ਇਸ ਪ੍ਰੰਤ ਇਸ ਜਗਾ ਦੀ ਨਿਸ਼ਾਨਦੇਹੀ ਮਾਲ ਭਾਗ ਤੋਂ ਕਰਵਾ ਲਈ ਗਈ ਹੈ ਰੰਤ ਨਗਰ ਪੰਚਾਇਤ ਅਰਨੀਵਾਲਾ ਸ਼ੇਖ ਸੁਬਾਨ ਵੱਲੋਂ ਰਕਬੇ ਦੀ ਰਜਿਸਟਰੀ ਅਤੇ ਇntਕਾਲ ਪੰਜਾਬ ਮੰਡੀ ਬੋਰਡ ਮਹਾਲੀ ਦੇ ਨਾਂ ਤੇ ਹੋ ਗਿਆ ਹੈ। ਪੰਜਾਬ ਮੰਡੀ ਬੋਰਡ ਦੇ ਬੋਰਡ ਆਫ ਡਾਇਰੈਕਟਰਸ ਦੀ ਮੀਟਿੰਗ ਮਿਤੀ 28/25 ਨੂੰ ਇਸ ਮੰਡੀ ਨੂੰ ਮੁੱਖ ਜਾੜ ਪੋਸ਼ਤ ਕਰਨਾ ਪ੍ਰਵਾਨ ਕੀਤਾ ਜਾ ਚੁੱਕਾ ਹੈ। ਹੁਣ ਇਹ ਕੇਸ ਮੁੱਖ ਜਾੜ ਦੀ ਫਾਈਲ ਨੋਟੀਫਿਕੇਸ਼ਨ ਲਈ ਵਿਚਾਰ ਅਧੀਨ ਹੈ। ਥੈਂਕ ਯੂ ਜੀ ਗੋਲਦੀ ਜੀ ਗੋਲਡੀ ਜੀ ਸਪੀਕਰ ਸਾਹਿਬ ਇਹ ਪੁੱਛੋ ਜੀ ਤੇ ਕਿਹੜੀ ਕਿਹੜੀ ਸਹੂਲਤਾਂ ਕਿਹੜੀਆਂ ਕਿਹੜੀਆਂ ਸਹੂਲਤਾਂ ਜੀ ਮੰਤਰੀ ਜੀ ਮਾਨਜੋਗ ਮੈਂਬਰ ਸਾਹਿਬ ਨੇ ਵੈਸੇ ਸਹੂਲਤਾਂ ਦੀ ਗੱਲ ਹੈ ਜਿਹੜੀ ਇਹ ਸਾਡੀ ਅਸੈਂਬਲੀ ਦਾ ਲਾੜਲਾ ਮੈਂਬਰ ਆ ਬਹੁਤ ਵੱਡਾ ਕੰਮ ਕਰਕੇ ਆਇਆ ਤੇ ਇਸ ਮੰਡੀ ਜਿਹੜੀ ਦਾਣਾ ਮੰਡੀ ਹੈ ਪੰਜਾਬ ਦੀ ਪਹਿਲੀ ਮੰਡੀ ਹੋਊ ਜਿਹਦੇ ਨਾਲ ਸਿੰਗਾ ਦੀ ਮੰਡੀ ਵੀ ਹੋਊਗੀ ਜਾਮਣ ਜੰਮੂ ਜੀ ਨੂੰ ਕਹਿੰਦੇ ਆ ਜੀ ਉਹਦੀ ਵੀ ਇਹ ਮੰਡੀ ਹੋਊਗੀ ਪਹਿਲੀ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਕਾਟਨ ਦੀ ਫਸਲ ਜ਼ਿਆਦਾ ਹੁੰਦੀ ਹੈ ਅਬੋਰ ਤੋਂ ਬਾਅਦ ਇਹ ਦੂਜੀ ਕਾਟਨ ਮੰਡੀ ਹੋਵੇਗੀ ਇਸ ਲਈ ਇਹ ਐਮਐਲਏ ਸਾਹਿਬ ਨੇ ਕਾਫੀ ਲੰਬੇ ਸਮੇਂ ਤੋਂ ਉਹਦੇ ਲਈ ਮਿਹਨਤ ਕੀਤੀ ਔਰ ਇਸ ਮੰਡੀ ਨੂੰ ਕਰਵਾ ਕੇ ਅੱਡੇ ਆ ਜਲਦੀ ਇਹਨੂੰ ਬਹੁਤ ਵਧੀਆ ਨਵੀਨੀ ਕਰਨ ਨਾਲ ਚੰਗੀ ਮੰਡੀ ਬਣਾਵਾਂਗੇ ਥੈਂਕ ਯੂ ਥੈਂਕ ਯੂ ਥੈਂਕ